ਇੰਨੀ ਸੇਵਾ ਭਾਵਨਾ ਕਿ ਤੁਹਾਡੇ ਹੱਥ ਤੇ ਇੱਕ ਪਾਸੇ ਪਲਸਟਰ ਲੱਗਾ ਤੇ ਦੂਜੀ ਹੱਥ ਨਾਲ ਜਿਹੜਾ ਪੱਖੀ ਝੱਲਦੇ ਵੀ ਉਥੇ ਆ ਕੇ ਸੰਗਤ ਦੀ ਸੇਵਾ ਕਰ ਰਹੇ ਹੋ ਕੀ ਭਾਵਨਾ ਤੁਹਾਡੀ ਬਾਜੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆ ਉਹਨਾਂ ਸਾਧਕੇ ਤੁਰੇ ਫਿਰਦੇ ਆ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਸਾਡਾ ਦਵਜੀ ਹੋਈ ਆ ਇੰਨੀ ਗਰਮੀ ਆ ਧੁੱਪ ਐ ਪਸੀਨਾ ਪਸੀਨੀ ਹੋਏ ਪਏ ਨੇ ਸਾਰੇ ਜਣੇ ਫਿਰ ਵੀ ਇੱਥੇ ਇੰਨੀ ਸੰਗਤ ਹੋਮ ਹੋਮ ਆ ਕੇ ਪਹੁੰਚਦੀ ਐ ਕੀ ਮਹੱਤਤਾ ਐ ਇਸ ਥਾਨ ਦੀ ਤੁਹਾਨੂੰ ਕਦੇ ਕੁਝ ਇਦਾਂ ਦਾ ਹੋਇਆ ਕਿ ਤੁਸੀਂ ਮਨ 'ਚ ਕੋਈ ਆਸ ਲੈ ਕੇ ਆਏ ਹੋ ਤੁਹਾਡੀ ਇੱਥੇ ਪੂਰੀ ਹੋਈ ਹੋਵੇ ਤੁਹਾਨੂੰ ਤਾਂ ਸਾਰਾ ਕੁਝ ਬਾਬਾ ਜੀ ਇੱਥੋਂ ਹੀ ਮਿਲਿਆ ਸਭ ਕੁਝ ਇੱਥ ਮੂਰਾ ਦਾ ਮੰਗਦੇ ਨੇ ਪੂਰੀਆਂ ਹੁੰਦੀਆਂ ਨੇ ਇਸ ਦਾ ਸ਼ਰਧਾ ਬੋਤ ਹੈ ਇਸ ਦਾ ਕੀ ਅੰਦੇ ਨੇ ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋ ਸਾਰਾ ਸਭ ਕੁਝ ਮਿਲਿਆ ਜੋ ਵੀ ਮੰਗਿਆ ਹੋਵੇ ਸਰ ਕੋ ਮਕਾਨ ਇਸਨ ਬਾਬਾ ਨੇ ਮਕਾਨ ਦੇ ਸਭ ਕੁਝ ਦਿੱਤਾ ਬਾਬਾ ਜੀ ਨੇ ਗੁਰੂ ਦਾ ਪਿਆਰ ਹੈ ਜੀ ਤੇ ਗੁਰੂ ਦੀ ਸੰਗਤ ਹੈ ਜੋ ਗੁਰੂ ਦੀ ਗੋਦ ਵਿੱਚ ਬੈਠੀ ਹੈ ਆਪਾਂ ਨੂੰ ਘਰੇ ਗਰਮੀ ਲੱਗ ਸਕਦੀ ਹੈ ਪਰ ਗੁਰੂ ਦੀ ਗੋਦ ਵਿੱਚ ਗਰਮੀ ਨਹੀਂ ਲੱਗ ਸਕਦੀ ਭਾਵੇਂ 46 ਡਿਗਰੀ ਤਾਪ ਮਾਣ ਚਾਹੇ 48 ਜੇ ਭਾਵੇਂ ਕੱਲ ਨੂੰ 50 ਹੀ ਹੋ ਜਾਏਗਾ ਐਦੂ ਵੱਧ ਤੁਹਾਨੂੰ ਰੱਸ਼ ਮਿਲੇਗਾ ਐਦੂ ਘੱਟ ਰੱਸ਼ ਨਹੀਂ ਮਿਲੇਗਾ ਜੋ ਕੁਝ ਡਾਕਟਰ ਨਹੀਂ ਕਰ ਸਕਦੇ ਜੋ ਕੁਝ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ ਉਹ ਬਾਬਾ ਦੀਪ ਸਿੰਘ ਆਂਗੇ ਇੱਥੇ ਕਰ ਦਿੰਦਾ ਜਿਹੜੇ ਮੰਨ ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ ਤੇ ਉੱਥੇ ਗੁਰਨਾਨદેਵ ਆਵਾਸਾ ਹੈਗਾ ਜਿੱਥੇ ਮੰਨ ਤੇ ਸ਼ਰਧਾ ਟਿਕ ਜਾਂਦੀ ਹੈ ਉੱਥੇ ਬਾਬੇ ਦੇ ਬਾਰੇ ਨਿਹਰੇ ਹੋ ਜਾਂਦੇ ਆਂਤਨ ਬਾਬਾ ਦੀਪ ਸਿੰਘ ਜੀ ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਜਿੰਨਾ ਦਾ ਆਉਂਦਾ ਹੈ ਤੇ ਅੱਜ ਸੰਗਤ ਉਹਨਾਂ ਦੇ ਥਾਂ ਤੇ ਪਹੁੰਚ ਕੇ ਦੁਪਹਿਰਾ ਸਾਹਿਬ ਜਿਹੜਾ ਕੱਟਦੀ ਹੈ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਇਸ ਟਾਈਮ ਦਰਦਵਾਰਾ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਲੁਧਿਆਣਾ ਦੀਆਂ ਜਿੱਥੇ ਹਰ ਬੁੱਧਵਾਰ ਚਾਹੇ ਗਰਮੀ ਹੋਵੇ ਚਾਹੇ ਮੀਂਹ ਪੈਂਦਾ ਹੋਵੇ ਚਾਹੇ ਠੰਡ ਹੋਵੇ ਜਹੇ ਜਾਂ ਮਰਜ਼ੀ ਮੌਸਮ ਨਾਲ ਸੰਗਤ ਇੱਥੇ ਪਹੁੰਚਦੀ ਹੈ ਅੱਜ ਸੰਗਤ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਇੱਥੇ ਕਿਸ ਕਿਸ ਤਰੀਕੇ ਦੇ ਜਿਹੜਾ ਹੈ ਉਹ ਬਾਬਾ ਜੀ ਦੀ ਕਿਰਪਾ ਹੁੰਦੀ ਹੈ ਸੰਗਤਾਂ ਦੇ ਜਿਹੜੇ ਕਾਰਜ ਨੇ ਉਹ ਰਾਸ ਆਉਂਦੇ ਨੇ ਤਪ ਦੀ ਗਰਮੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਬੈਠੀ ਹੈ ਲਗਾਤਾਰ ਪਾਠ ਦੇ ਪ੍ਰਵਾਹ ਜਿਹੜੇ ਚੱਲ ਰਹੇ ਨੇ ਜਪਜੀ ਸਾਹਿਬ ਮੁੜ ਕੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਇੱਥੇ ਹੁੰਦਾ ਚਪੈਰਾ ਸਾਹਿਬ ਦੇ ਵਿੱਚ ਸੰਗਤ ਜਿਹੜੀ ਹੈ ਉਹ ਬੜੀ ਦੂਰੋਂ ਦੂਰੋਂ ਆਉਂਦੀ ਹੈ ਇੱਥੇ ਅੱਜ ਤੁਹਾਡੀ ਗੱਲਬਾਤ ਕਰਵਾਣੇ ਆ ਸੰਗਤ ਦੇ ਨਾਲ ਦੁਪਹਿਰਾ ਸਾਹਿਬ ਦੇ ਸੰਗਤ ਜਿਹੜੀ ਹੈ ਉਹ ਲਗਾਤਾਰ ਆਉਂਦੀ ਹੈ ਇੱਥੇ ਕਹਿੰਦੇ ਨੇ ਕਿ ਬੜਿਆਂ ਦੀਆਂ ਮੰਨਤਾ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ ਇੱਥੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ ਇਸ ਗੱਲਬਾਤ ਕਰਦੇ ਆ ਬਾਬਾ ਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਅੱਬਾਈ ਤੁਸੀਂ ਇੱਥੇ ਕੇਲੇ ਜਿਹੜਾ ਉਹਦੀ ਸੇਵਾ ਕਰਦੇ ਹੋ ਪੁੱਛਣਾ ਚਾਹਾਂਗਾ ਕਿ ਕੇਲੇ ਕਿਉਂ ਦਿੱਤੇ ਜਾਂਦੇ ਨੇ ਅੰਦਰ ਬੀਰ ਜੀ वैसे चलो बाकी ਦਾ ਸਾਰਿਆਂ ਦੀ ਆਪੋ ਆਪਣੀ ਸ਼ਰਧਾ ਹੈ ਮੈਂ ਤਾਂ ਇਹ ਕਹੂੰਗਾ ਵੀ ਗੁਰੂ ਘਰ ਕੋਈ ਵੀ ਚੀਜ਼ ਚੜਦੀ ਆ ਜੇ ਆਪਾਂ ਭੇਟਾਰੀ ਤੌਰ ਤੇ ਮੰਨਾਂਗੇ ਕੋਈ ਧਨਦਲਤ ਚੜਾਉਣਾ ਕੋਈ ਬੰਦ ਦੀ ਭੇਟਾ ਚੜਾਉਣਾ ਕੋਈ ਚੀਜ਼ ਵੜਾਉਦਾ ਗੁਰੂ ਕਿਸੇ ਵੀ ਚੀਜ਼ ਨੂੰ ਠਗਰਾਉਂਦਾ ਨਹੀਂ ਹੈਗਾ ਕਦੇ ਵੀ ਜ਼ਿੰਦਗੀ ਚ ਕਿਉਂਕਿ ਪੰਜਵੇਂ ਪਾਸ਼ਾ ਦੇ ਦਰਬਾਰ ਦੇ ਵਿੱਚ ਸੁਹਾਣੇ ਦਾ ਇੱਕ ਇਨਸਾਨ ਗਿਆ ਸੀ ਉਸ ਨੇ ਪ੍ਰਸ਼ਾਦ ਲੈਣ ਤੋਂ ਨਾ ਕਰਦਾ ਸੀ ਕਿਉਂਕਿ ਅੰਬਾਲਾ ਪ੍ਰਸ਼ਾਦ ਦਿੱਤੀ ਪੰਜਵੇਂ ਪਾਸ਼ਾ ਦੇ ਉਹ ਕਹਿੰਦਾ ਸਾਡੀ ਇਮਾਨਤ ਕਰਕੇ ਰੱਖ ਲੈ ਫਿਰ ਉਹ ਬਾਗ ਦੇ ਵਿੱਚ ਸਤਿਗੁਰੂ ਜੀ ਆਏ ਤੇ ਆਏ ਦਿਓ ਕਾਈ ਸਾਡੇ ਮਾਨਤਪਾਸਕਾਰ ਉਹ ਕਹਿੰਦਾ ਵੀ ਆਹ ਦਿਨਾਂ ਚ ਪਾਂ ਪਰੀ ਹੁੰਦੇ ਮਾਰਾ ਕਹੇ ਹਲੂਣਾ ਦੇ ਉਥੋਂ ਅੰਬ ਝੜਿਆ ਤੇ ਅੰਬ ਝੜਨ ਦੇ ਨਾਲ ਤੇ ਮਹਾਰਾਜ ਨੂੰ ਛਕਿਆ ਕਹਿਣ ਦਾ ਭਾਵ ਵੀ ਉਹ ਵੀ ਕੋਈ ਸ਼ਰਤਾਂ ਲਾ ਕੇ ਆਇਆ ਸੀਗਾ ਵੀ ਕੋਈ ਵੀ ਅਨਸਾਰ ਆਪਣੀ ਸ਼ਰਤਾਂ ਰੱਖ ਕੇ ਗੁਰੂ ਦੇ ਜੋ ਵੀ ਭੇਟਾ ਦਿੰਦਾ ਅੱਛਾ ਚੋਰ ਵੀ ਆਉਂਦਾ ਠੱਗ ਵੀ ਆਉਂਦਾ ਪ੍ਰੇਮੀ ਵੀ ਉਹਦਾ ਸਾਰ ਆਉਂਦਾ ਕਿਉਂਕਿ ਸਤਗੁਰ ਦਾ ਐਸਾ ਹੈ ਵੀ ਪਿਛਲੇ ਔਗਣ ਬਖਸ਼ਲਾ ਪ੍ਰਭਾਗਾ ਮਾਰਗ ਪਾਵੇ ਤੇ ਇੱਥੇ ਨਾ ਅਜੇ ਇਸ ਟਾਈਮ ਮੌਸਮ ਦੇਖ ਰਿਹਾ ਬਹੁਤ ਗਰਮੀ ਹੈ ਪਸੀਨਾ ਪਸੀਨੀ ਤੁਸੀਂ ਵੀ ਹੋਏ ਪਏ ਹੋ ਇੱਥੇ ਸੰਗਤ ਜਿਹੜੀ ਹੈ ਫਿਰ ਵੀ ਦੁਰੋਂ ਦੁਰੋਂ ਆਉਂਦੀ ਹੈ ਗਰਮੀ ਚ ਵੀ ਇਦਾਂ ਹੀ ਜਿਹੜਾ ਸੰਗਤ ਪਹੁੰਚ ਗਈ ਇੱਥੇ ਵੀਰ ਜੀ ਦੱਸਾ ਕੀ ਗੱਲ ਆ ਅਸੀਂ ਇਹ ਗੱਲ ਕਰਦੇ ਹਮੇਸ਼ਾ ਜਿਹੜੀ ਬਾਣੀ ਆ ਹਿਰਦਿਆਂ ਨੂੰ ਠਾਰਦੀ ਆ ਧੁੱਪਾਂ ਦਾ ਕੀ ਚੀਜ਼ ਐ ਇਹ ਤਾਂ ਮੰਨਦੇ ਹੋ ਪੰਜਵੇਂ ਪਾਸ਼ਾ ਦੇ ਕਿੱਡਾ ਤਪ ਕੀਤਾ ਕਿੱਡਾ ਤਵੀ ਤੇ ਬੈਠੇ ਆ ਸਿੰਗਰਾਂ ਖੋਪਰੀਆਂ ਲਹਾਤੀਆਂ ਆਪਾਂ ਕਿਰੇ ਜਾ ਰਹੇ ਆ ਕੀ ਆ ਆਦਾ ਕੋਈ ਵੀ ਤੋ ਪੈਸੀ ਮੰਨਦੇ ਨਹੀਂ ਕੋਈ ਤੁਫਾ ਜਿਹੜੇ ਬਾਣੀ ਪੜਦੇ ਨੇ ਵੀਰ ਜੀ ਬਾਣੀ ਤਾਂ ਹਿਰਦੇ ਨੂੰ ਠਾਰਦੀ ਆ ਨਾਲੇ ਤਾਂ ਕਰੇ ਬਾਣੀ ਗੁਰੂ ਗੁਰੂ ਦਾ ਬਾਣੀ ਵਿੱਚ ਬਾਣੀ ਅਮਰਤ ਸਾਰੇ ਗੁਰਬਾਣੀ ਦਾ ਸੇਵਕ ਜਨਮਾਨਾ ਪ੍ਰਧਖ ਗੁਰੂ ਨਤਾਰੇ ਤੁਸੀਂ ਸੱਚੇ ਮਨ ਦੇ ਨਾਲ ਪੜੋ ਨਾ ਤੁਨੂੰ ਧੁੱਪ ਨਾ ਹੋਵੇ ਕਿਉਂਕਿ ਉਹ ਕਿ ਤੂਫਾਨ ਨਾਲ ਵਿਆਪਾਈ ਕੰਠ ਮਿਲਿਆ ਹਰਨਾਓ ਇਹ ਪੂਰੇ ਮੀਨ ਸਿੰਘ ਜੀ ਦੇ ਨੂੰ ਠੰਡ ਰਹੀ ਲੱਗ ਸਕਦੀ ਪਰ ਉਹਨਾਂ ਦੇ ਕੰਠ ਦੇ ਵਿੱਚ ਪ੍ਰਬਾਤ ਵਸੇ ਸੀ ਇਹ ਲੋਕਾਂ ਦੇ ਹਿਰਦੇ ਦੇ ਵਿੱਚ ਬਾਣੀ ਵਸੀ ਹੋਈ ਆ ਇਹ ਧੁੱਪਾ ਨਹੀਂ ਵਸੀ ਹੋਈ ਇਹ ਬਾਬਾ ਦੀਪ ਸਿੰਘ ਦਾ ਗੁਰੂ ਗ੍ਰੰਥ ਉਨੀ ਬਾਣੀ ਬੱਸੀ ਹੋਈ ਆ ਲਾ ਕੇ ਕੋਈ ਹੋਰ ਚੀਜ਼ ਬੱਸੀ ਆ ਤਾ ਕਰਕੇ ਨਾ ਤੁਪਾਰੇ ਲੱਗਦੀ ਇੱਥੇ ਕਹਿੰਦੇ ਨੇ ਕਿ ਜਿਹੜੀ ਸੰਗਤ ਆਉਂਦੀ ਆ ਇੱਥੇ ਉਹਨਾਂ ਦੇ ਜਿਹੜੇ ਮਨੋ ਕਾਮਨਾਵਾਂ ਜਿਹੜੀਆਂ ਲੈ ਕੇ ਆਉਂਦੇ ਨੇ ਉਹ ਪੂਰੀਆਂ ਹੁੰਦੀਆਂ ਨੇ ਤੇ ਇੱਥੇ ਹੁੰਦਾ ਇਦਾਂ ਦਾ ਕੁਝ ਵੀਰ ਜੀ ਮਾਦਾ ਜੀ ਵਿਸ਼ਵਾਸ ਰੱਖ ਕੇ ਕਿਤੇ ਵੀ ਚਲੇ ਜਾਓ ਜੇ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਤਾਂ ਕਿਤੇ ਨਹੀਂ ਪੂਰੀ ਹੁੰਦੀ ਕਿਉਂਕਿ ਜਦੋਂ ਇੱਕ ਵਾਰੀ ਕੋਈ ਇਨਸਾਨ ਬਿਲਕੁਲ ਕੁਰਬਾਨੀ ਨਹੀਂ ਦਿੰਦੀ ਵੱਡਦਾ ਇੱਕ ਦਿਨ ਉਹਨਾਂ ਨੂੰ ਤਪ ਕਰਾਇਆ ਗਿਆ 5-10 ਮਿੰਟ ਵੈਗਰੂ ਵੈਗਰੂ ਕਹਾਇਆ ਗਿਆ ਉਹ ਕਰਮ ਹੀ ਨਾਕੀ ਚਾਈਂਦਾ ਸਵਰਗ ਉਹ ਕਰਮ ਇਹਨੂੰ ਸਵਰਗ ਇਹ ਰਹਾ 5 ਮਿੰਟ ਵਾਸਤੇ ਵੀ ਜਿਹੜਾ ਕਿਉਂਕਿ ਲਿਖਿਆ ਹੋਇਆ ਸੀਗਾ ਉੱਥੇ ਜਦੋਂ ਉਹਨੇ 5 ਮਿੰਟ ਸਵਰਗ ਦੇ ਵਿੱਚ ਦੇਖਿਆ 10-40 ਬੰਦੇ ਬੈਗਰੂ ਬੈਗ ਕਰਦੇ ਸੀ ਕਹਿੰਦੇ ਹੁਣ ਤੇਰੀ ਵਾਰੀ ਨਹੀਂ ਆਉਗੀ ਕਿਉਂ ਕਿਉਂਕਿ ਇੱਥੇ ਲੱਖਾਂ ਹੀ ਬੰਦਾਂ ਦਾ ਜਾਪ ਕਰਦਾ ਇੱਥੇ ਨਹੀਂ ਮਰਾਦਪੁਰੀਓ ਕਿ ਉਹ ਕਿੱਥੇ ਹੋ ਗਈ ਨਾਲੇ ਸੀ ਕਹਿਣਾ ਜਿੱਥੇ ਜਾਪ ਹੈ ਮੇਰਾ ਸਤਿਗੁਰੂ ਸੋਥਾਨ ਸਵਾਵਾ ਰਾਮ ਨਾ ਜੀ ਜਿੱਥੇ ਬਾਣੀ ਇੰਨੀ ਪੜੀ ਜਾਂਦੀ ਆ ਉਹ ਥਾਨ ਸਵਾਵਾ ਕਿਉਂ ਨੂੰ ਇੰਨਾ ਲੋਕਾਂ ਦਾ ਥਾਪਾ ਇੰਨੀ ਸ਼ਰਧਾ ਹੈ ਕਿ ਇੱਥੇ ਦੇ ਨਾ ਮਰਾਦਪੁਰੀਓ ਕਿਤੇ ਵੀ ਤੁਸੀਂ ਪੜਨ ਲੈ ਜਾਓ ਇਹ ਨਹੀਂ ਆ ਕਿ ਆਈ ਹਸਤਾਨਾ ਕਿਤੇ ਵੀ ਤੁਸੀਂ ਹੁਣ ਅਸੀਂ ਰੂੜੀਆਂ ਦੇ ਜਾੜਾ ਕਿਤੇ ਵੀ ਜਾਣਾ ਪਟਾਲਾ ਜਾਂਦੇ ਆ ਉੱਥੇ ਅਸੀਂ ਮੱਥਾ ਨਹੀਂ ਟੇਕਦੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ ਉਹੀ ਸਥਾਨ ਕੀ ਬਾਣੀ ਦਾ ਸਵਾਭਾ ਬਣ ਜਾਂਦਾ ਇਹ ਤਾਂ ਮੰਨਦੇ ਹੋ ਬਸ ਆਹੀ ਗੱਲ ਆ ਜੀ ਮੇਰੀ ਜਨ ਦੀ ਮਰਦੀ ਇਹ ਆ ਬਾਕੀ ਤੁਹਾਨੂੰ ਕੋਈ ਵਿਆਹ ਹੋਰ ਕੁਝ ਲਊ ਦਊਗਾ ਮੇਰਾ ਸਿੱਧੇ ਜਿਹਾ ਬਿਆਨ ਨੇ ਵੀ ਜਿੱਥੇ ਮੇਰੇ ਸਤਿਗੁਰਾਂ ਦੀ ਬਾਣੀ ਪੜਨ ਲੱਗ ਜਾਂਦੇ ਆ ਕਿਤੇ ਵੀ ਘਰੇ ਪੜ ਲਾ ਜੋ ਸ਼ਰਧਾ ਰੱਖ ਕੇ ਯਾਰ ਇੱਥੇ ਤਾਂ ਇੰਨੀ ਸੰਗਤ ਪੜਦੀ ਆ ਐਡੀ ਸੰਗਤ ਦੇ ਵਿੱਚ ਸ਼ਰਧਾ ਨਹੀਂ ਪੂਰੀ ਹੋਊਗੀ ਫਿਰ ਉੱਥੇ ਹੋਰ ਕਿੱਥੇ ਹੋਊਗੀ ਤੋ ਹੋਰ ਵੀ ਤੁਹਾਡੀ ਜਿਹੜੀ ਸੰਗਤ ਨਾਲ ਗੱਲਬਾਤ ਆਵਾਂਗੇ ਕਿ ਕਿਸ ਤਰੀਕੇ ਨਾਲ ਇੰਨੀ ਭੀੜ ਇੰਨਾ ਇਕੱਠ ਤੁਸੀਂ ਮੌਸਮ ਦੇਖ ਸਕਦੇ ਹੋ ਗਰਮੀ ਇੰਨੀ ਆ ਫਿਰ ਵੀ ਸੰਗਤ ਜਿਹੜੀ ਆ ਉਹ ਹੋਂਮ ਆ ਕੇ ਇੱਥੇ ਪਹੁੰਚਦੀ ਹੈ ਜੀ ਜੀ ਇੰਨੀ ਸੇਵਾ ਭਾਵਨਾ ਕਿ ਤੁਹਾਡੇ ਹੱਥ ਤੇ ਇੱਕ ਪਾਸੇ ਪਲਸਟਰ ਲੱਗਾ ਤੁਸੀਂ ਦੂਜੀ ਹੱਥ ਨਾਲ ਜਿਹੜਾ ਪੱਖੀ ਝੱਲਦੇ ਪਿਓ ਇੱਥੇ ਆ ਕੇ ਸੰਗਤ ਦੀ ਸੇਵਾ ਕਰ ਰਹੇ ਹੋ ਕੀ ਭਾਵਨਾ ਤੁਹਾਡੀ ਬਸ ਜੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆ ਉਹਨਾਂ ਸਦਕੇ ਤੁਰੇ ਫਿਰਦੇ ਆ ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਸਾਡਾ ਦਾ ਵਜਿ ਹੋਈ ਹੈ ਬਸ ਸੇਵਾ ਕਰਨੀ ਹੈ ਬਸ ਹੋਈ ਹੈ ਇੰਨੀ ਗਰਮੀ ਆ ਧੁੱਪ ਆ ਪਸੀਨਾ ਪਸੀਨੀ ਹੋਏ ਪਏ ਨੇ ਸਾਰੇ ਜਣੇ ਫਿਰ ਵੀ ਇੱਥੇ ਇੰਨੀ ਸੰਗਤ ਹੋਂਮ ਆ ਕੇ ਪਹ ਕੀ ਮਹੱਤਵ ਹੈ ਸਥਾਨ ਦੀ ਮੱਤਾ ਜੀ ਦੇਖੋ ਜਿਹੜੇ ਸੱਚੇ ਦਿਲ ਨਾਲ ਇੱਥੇ ਆਣ ਕੇ ਮੱਥਾ ਟੇਕਦੇ ਆ ਉਹਨਾਂ ਕੋਲ ਬਾਬਾ ਦੀਪ ਸਿੰਘ ਜੀ ਕੋਲ ਮੰਨਦੇ ਆ ਸੱਚੇ ਦਿਲ ਨਾਲ ਸਭ ਨੂੰ ਮਿਲਦਾ ਸਾਰੇ ਆਣ ਕੇ ਤਾਂ ਹੀ ਇੱਥੇ ਆਣ ਕੇ ਦੁਪਹਿਰਾ ਕੱਟਦੇ ਆ ਤੁਹਾਨੂੰ ਕਦੇ ਕੁਝ ਇਦਾਂ ਦਾ ਹੋਇਆ ਕਿ ਤੁਸੀਂ ਮੰਨ ਚ ਕੋਈ ਆਸ ਲੈ ਕੇ ਆਏ ਹੋ ਤੁਹਾਡੀ ਇੱਥੇ ਪੂਰੀ ਹੋਈ ਹੋਵੇ ਤੁਹਾਨੂੰ ਤਾਂ ਸਾਰਾ ਕੁਝ ਬਾਬਾ ਜੀ ਇੱਥੇ ਹੀ ਮਿਲਿਆ ਸਭ ਕੁਝ ਇੱਥੋਂ ਮਿਲਿਆ ਤੁਹਾਨੂੰ ਤੁਸੀਂ ਹਰ ਵਾਰੀ ਆਉਂਦੇ ਹੋ ਇੱਥੇ? ਹਾਂਜੀ ਹਰ ਬੁੱਧਵਾਰ ਆਈਦਾ ਐਤਵਾਰ ਆਈਦਾ ਹੀ ਇੱਥੇ। ਕਿੰਨਾ ਟਾਈਮ ਲੱਗਦਾ ਤੁਹਾਨੂੰ ਆਉਂਦਿਆਂ ਨੂੰ? ਮੈਨੂੰ ਕਟੋਗੜ੍ਹ ਦੀ 2 ਸੌਟ ਉੱਤੇ ਹੋਗੇ ਬਾਬਾ ਜੀ। ਅੱਛਾ। ਨਹੀਂ ਇੰਨੀ ਗਰਮੀ ਹੈ ਇੱਥੇ ਸੰਗਤ ਇੰਨੀ ਜ਼ਿਆਦਾ ਜਿਹੜੀ ਫਿਰ ਵੀ ਮੌਜੂਦ ਹੈ ਇੱਥੇ ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ। ਇੱਥੇ ਸੰਗਤ ਇੰਨੀ ਦੂਰ-ਦੂਰੋਂ ਕਿਉਂ ਆਉਂਦੀ ਹੈ? ਚੁੱਪੇ ਬਾਬਾ ਜੀ ਇੱਥੇ ਚਪੈੜਾ ਕੱਟਣ ਆਉਂਦੇ ਨੇ ਬਾਬਾ ਜੀ ਦਾ। ਅੱਥੇ ਜਿਹੜੇ ਸੰਗਤ ਆਪਣੇ ਮੂੰਹ ਮੁਰਾਦਾ ਮੰਗਦੇ ਉਹਨਾਂ ਦੀ ਪੂਰੀਆਂ ਹੁੰਦੀਆਂ ਨੇ। ਇਸ ਦਾ ਸ਼ਰਧਾ ਬੋਤ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦੇ ਸਾਨੂੰ 2 3 ਸਾਲ ਹੋ ਗਏ ਨੇ ਆਉਂਦੇ ਆ ਮਤਲਬ ਬਾਰਿਸ਼ ਪੈਂਦੀ ਹੋਵੇ ਬਾਮੀ ਹੋਵੇ ਕੁਝ ਵੀ ਹੋਵੇ ਆ ਨਹੀਂ ਆਦਾ ਠੀਕ ਹੈ ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ ਪਾਣੀ ਦੀ ਜਲਦੀ ਸੇਵਾ ਕਰ ਰਹੇ ਹੋ ਇੱਥੇ ਇਸ ਸਾਹ ਦੇ ਬਾਬਾ ਦੀਪ ਸਿੰਘ ਦੀ ਜਗ੍ਹਾ ਦੇ ਉੱਪਰ ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋਵੇ ਸਾਰਾ ਸਭ ਕੁਝ ਮਿਲਿਆ ਉਹ ਜੋ ਵੀ ਮੰਗਿਆ ਹੋਵੇ ਸਰ ਕੋ ਮਕਾਨ ਇਸਨ ਬਾਬਾ ਨੇ ਮਕਾਨ ਦੇ ਸਭ ਕੁਝ ਦਿੱਤਾ ਬਾਬਾ ਜੀ ਨੇ ਬਹੁਤ ਬਹੁਤ ਕੁਝ ਦਿੱਤਾ ਹੋਵੇ ਕਿੱਥੋਂ ਕਿੱਥੋਂ ਆਉਂਦੀ ਹੈ ਸੰਗਤ ਬਹੁਤ ਦੂਰੋਂ ਦੂਰੋਂ ਹਾਂਜੀ ਬਾਹਰੋਂ ਵੀ ਆਉਂਦੇ ਕਿੰਨੇ ਵਜੇ ਸ਼ੁਰੂ ਹੁੰਦਾ ਇੱਥੇ ਸ 12 ਵਜੇ ਸਵੇਰ ਤੋਂ 4 ਵਜੇ ਤੱਕ ਕਿਹੜੇ ਕਿਹੜਾ ਪਾਠ ਹੁੰਦਾ ਜਪਜੀ ਸਾਹਿਬ ਦੇ ਦੋ ਪਾਠ ਸੁਖਮਨੀ ਸਾਹਿਬ ਦਾ ਇੱਕ ਪਾਠ ਜਪਜੀ ਸਾਹਿਬ ਜਪਜੀ ਸਾਹਿਬ ਪੰਜ ਪਾਠ ਸੁਪਾਈ ਸਵੇਰ ਦੋ ਤੇ ਸੁਖਮਨੀ ਸਾਹਿਬ ਦਾ ਸੁਖਮਨੀ ਸਾਹਿਬ ਇੱਕ ਪਾਠ ਵੀਰ ਜੀ ਦੇਖ ਰਹੇ ਆ ਕਿ ਇੰਨੀ ਗਰਮੀ ਹੈ ਇੱਥੇ ਪਸੀਨਾ ਪਸੀਨੀ ਹੋਇਆ ਪਿਆ ਹਰ ਇੱਕ ਜਣਾ ਫਿਰ ਵੀ ਇੰਨੀ ਸੰਗਤ ਇੱਥੇ ਪਹੁੰਚਦੀ ਹੈ ਕੀ ਸ਼ਰਧਾ ਇੱਥੋਂ ਦੀ ਵਾਹਿਗੁਰੂ ਸਭ ਨਾਲ ਪਹਿਲੇ ਸਾਰੀ ਸੰਗਤ ਨੂੰ ਗੁਰੂ ਘਰ ਦੇ ਸਾਹਮਣੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੁੱਧਵਾਰ ਦਾ ਦਿਨ ਤਨਤਨ ਬਾਬਾ ਦੀਪ ਸਿੰਘ ਦਾ ਜ ਦਿਨ ਹੈ ਚੁਪੈਰਾ ਸਾਹਿਬ ਜੋ ਲੁਧਿਆਣਾ ਵਿੱਚ ਸਾਰੀ ਸੰਗਤ ਹਰਲ ਮਿਲ ਕੇ ਸ਼ਹਿਰ ਨਿਵਾਸੀ ਸਾਰੇ ਮਨਾਰੇ ਨੇ ਜੀ ਇਹ ਸਭ ਗੁਰੂ ਦਾ ਪਿਆਰ ਹੈ ਜੀ ਇਹ ਗੁਰੂ ਦੀ ਸੰਗਤ ਹੈ ਜੋ ਗੁਰੂ ਦੀ ਗੋਦ ਵਿੱਚ ਬੈਠੀ ਹੈ ਆਪਾਂ ਨੂੰ ਘਰੇ ਗਰਮੀ ਲੱਗ ਸਕਦੀ ਹੈ ਪਰ ਗੁਰੂ ਦੀ ਗੋਦ ਵਿੱਚ ਗਰਮੀ ਨਹੀਂ ਲੱਗ ਸਕਦੀ ਭਾਵੇਂ 46 ਡਿਗਰੀ ਤਾਪਮਾਨ ਹੈ ਜਾਂ 48 ਜੇ ਭਾਵੇਂ ਕੱਲ ਨੂੰ 50 ਹੀ ਹੋ ਜਾਏਗਾ ਐਦੂ ਵੱਜ ਤੁਹਾਨੂੰ ਰੱਸ਼ ਮਿਲੇਗਾ ਐਦੂ ਘੱਟ ਰੱਸ਼ ਨਹੀਂ ਮਿਲੇਗਾ ਇਹ ਗੁਰੂ ਦਾ ਪਿਆਰ ਹੈ ਗੁਰੂ ਦੀ ਸੰਗਤ ਹੈ ਜੀ ਸ਼ਰਧਾ ਹੈ ਵੇ ਜੀ ਇੱਥੇ ਸੁਣਿਆ ਹੈ ਕਿ ਇੱਥੇ ਜਿਹੜੀ ਕਿਸੇ ਦੀ ਕੋਈ ਮੁਰਾਦ ਹੁੰਦੀ ਹੈ ਉਹ ਪੂਰੀ ਹੁੰਦੀ ਹੈ ਸੱਚੇ ਗੱਲ ਇਹ ਹੈ ਬਿਲਕੁਲ 101% ਸੱਚ ਹੈ ਜੀ ਜੋ ਕੁਛ ਡਾਕਟਰ ਨਹੀਂ ਕਰ ਸਕਦੇ ਜੋ ਕੁਛ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ ਉਹ ਬਾਬਾ ਦੀਪ ਸਿੰਘ ਅੰਗੇ ਇੱਥੇ ਕਰ ਦਿੰਦਾ ਬਹੁਤ ਦੂਰੋਂ ਦੇਰਾ ਵਿਦੇਸ਼ਾਂ ਤੋਂ ਸ਼ਹਿਰਾਂ ਤੋਂ ਕਈ ਕਈ ਇਲਾਕਿਆਂ ਤੋਂ ਜਿਹੜੀ ਸੰਗਤ ਜਿਨ੍ਹਾਂ ਦੇ ਕਈ ਕਈ ਕੈਂਸਰ ਠੀਕ ਨਹੀਂ ਹੁੰਦੇ ਜਿਨ੍ਹਾਂ ਡਾਕਟਰ ਜਵਾਬ ਦੇ ਚੁੱਕੇ ਨੇ ਉਹ ਇਹ ਸਭ ਤੋਂ ਵੱਡਾ ਡਾਕਟਰ ਹੈ ਜਿਹਦੇ ਘਰ ਹਮੇਸ਼ਾ 24 ਘੰਟੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਹਮੇਸ਼ਾ ਰਸ ਮਿਲੇਗਾ ਜੀ ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਸਰਦ ਹੈ ਜੀ ਇੱਥੇ ਅੱਖੀਂ ਤੁਹਾਡਾ ਦੇਖਿਆ ਕੋਈ ਹੈਗਾ ਇਦਾਂ ਦਾ ਇਨਸੀਡੈਂਟ ਕਿ ਜਿਹੜਾ ਬੰਦਾ ਕੋਈ ਬਿਮਾਰ ਸੀ ਬਹੁਤ ਜ਼ਿਆਦਾ ਇੱਥੇ ਆ ਕੇ ਠੀਕ ਹੋ ਜਾਵੇ ਹਾਂਜੀ ਬਿਲਕੁਲ ਜੀ ਇੱਥੇ ਕੈਂਸਰ ਵਾਲੇ ਬੰਦੇ ਬਹੁਤ ਜ਼ਿਆਦਾ ਜਿਨ੍ਹਾਂ ਨੇ ਡਾਕਟਰਾਂ ਨੇ ਜਵਾਬ ਦਿੱਤੇ ਸੀ ਵੀ ਇੱਥੇ ਤੁਹਾਨੂੰ ਜਵਾਬ ਹੈ ਜੀ ਤੁਹਾਡਾ ਥੋੜੇ ਦਿਨਾਂ ਉਹ ਇੱਥੇ ਆ ਕੇ ਬੁੱਧਵਾਰ ਨੂੰ ਚਪੈੜਾ ਕਰਦੇ ਨੇ ਆਪਣਾ ਪੂਰਾ ਦੁਪਹਿਰਾ ਸਵੇਰ ਤੋਂ ਲੈ ਕੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਜੋ ਚਪੈੜਾ ਸਾਹਿਬ ਲੱਗਦੇ ਨੇ ਜਿਹੜਾ ਉਹਨਾਂ ਦੇ ਇੱਕ ਵੀ ਚ ਦੋ ਵੀ ਜਿਨ੍ਹਾਂ ਨੇ ਉਹ ਚਪੈੜੇ ਕਰਦੇ ਨੇ ਉਹਨਾਂ ਦੀ ਹਾਜ਼ਰੀ ਲੱਗ ਜਾਂਦੀ ਹੈ ਜੋ ਵੀ ਉਹਨਾਂ ਦੀ ਸ਼ਰਧਾ ਪਰਮਾ ਭਾਵਨਾ ਦ ਸਭ ਠੀਕ ਹੋ ਕੇ ਗਏ ਨੇ ਜੀ ਅਥਰੇ ਕਿੰਨਾ ਟਾਈਮ ਇਥੇ ਆਉਣਾ ਪੈਂਦਾ ਹੈ ਇਹ ਦੁਪਹਿਰਾ ਸਾਹਿਬ ਦਾ ਇਹ ਤੁਹਾਡੀ ਸ਼ਰਧਾ ਹੈ ਜੀ ਜਦੋਂ ਤੁਸੀਂ ਇੱਥੇ ਪਹਿਲੀ ਗੱਲ ਤੇ ਜਿਹੜਾ ਵੀ ਬੰਦਾ ਠੀਕ ਹੋ ਗਿਆ ਉਹ ਪੱਕਾ ਹੀ ਸਮਝੋ ਲੱਗ ਗਿਆ ਜੀ ਉਹ ਸਗੋਂ ਚਾਰ ਬੰਦੇ ਕੀ 10 ਬੰਦੇ ਕੀ ਹੋਰਾਂ ਨੂੰ ਲੈ ਕੇ ਆਂਦੇ ਸਾਰੀ ਗੁਰੂ ਦੀ ਸੰਗਤ ਹੈ ਜੀ ਗੁਰੂ ਦਾ ਪਿਆਰ ਤੁਸੀਂ ਵਾਈ ਪ੍ਰੋਫੈਸ਼ਨ ਉਹਦਾ ਜੋਬ ਕਰਦੇ ਹੋ ਕੰਮ ਕਰਦੇ ਹੋ ਮੇਰਾ ਆਪਣਾ ਬਿਜ਼ਨਸ ਹੈ ਜੀ ਮੇਰੀ ਚੱਕੀ ਆਤੇ ਦੀ ਜੀ ਤੁਸੀਂ ਫਿਰ ਵੀ ਇੱਥੇ ਜਿਹੜੀ ਸੰਗਤ ਦੀ ਜੋੜੇ ਨਹੀਂ ਸੇਵਾ ਕਰ ਰਹੇ ਹੋ ਇਹ ਸਭ ਗੁਰੂ ਕਰਾਉਂਦੇ ਜੀ ਅਸੀਂ ਨਹੀਂ ਕਰਦੇ ਜੀ ਨਾ ਅਸੀਂ ਆਂਦੇ ਆ ਜੀ ਨਾ ਅਸੀਂ ਸਾਡੇ ਕੋਈ ਕਿਹੜੀ ਨਾਗ ਹੋ ਜਾਂਦੇ ਨੇ ਸਾਨੂੰ ਇੱਥੇ ਪੁੱਛਦੇ ਤੁਸੀਂ ਕਿਉਂ ਨਹੀਂ ਆਏ ਮੈਂ ਕਿਹਾ ਗੁਰੂ ਦਾ ਹੁਕਮ ਹੈ ਜੀ ਇਨਸਾਨ ਕਦੀ ਵੀ ਨਹੀਂ ਆ ਸਕਦਾ ਜੋ ਆਪਾਂ ਕਹਿੰਦੇ ਆਪਾਂ ਕੱਲ ਜਾਣਾ ਵਾ ਕੱਲ ਕੁਝ ਨਹੀਂ ਪਤਾ ਇਹ ਸਭ ਬਾਬਾ ਦੀਪ ਸਿੰਘ ਨੂੰ ਪਤਾ ਉਹ ਬੁਲਾਉਂਦੇ ਨੇ ਉਹ ਸੇਵਾ ਕਰਾਉਂਦੇ ਨੇ ਇਨਸਾਨ ਹੀ ਸੇਵਾ ਕਰਦਾ ਦੋ ਕਿੰਨਾ ਟਾਈਮ ਹੋ ਗਏ ਇੱਥੇ ਆਂਦੇ ਆ ਮੈਨੂੰ ਇੱਥੇ ਆਂਦੇ ਨੂੰ ਕਟਕਾਰੀ 5 ਸਾਲ ਹੋ ਗਏ ਨੇ ਜੀ 5 ਸਾਲ ਤੋਂ ਲਗਾਤਾਰ ਆ ਰਹੇ ਹਾਂ ਹਾਂ ਜੀ ਲਗਾਤਾਰ ਆ ਰਹੇ ਹਾਂ ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਪਿਆਰ ਬਾਬਾ ਦੀਪ ਸਿੰਘ ਜੀ ਪ੍ਰਤੀ ਕਹਿੰਦੇ ਹਰ ਇੱਕ ਗੱਲ ਜਿਹੜੀ ਮਾਨ ਦੀ ਪੂਰੀ ਹੁੰਦੀ ਹੈ ਜੋ ਡਾਕਟਰ ਨਹੀਂ ਠੀਕ ਕਰ ਸਕਦੇ ਉਹ ਇੱਥੇ ਆ ਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਸਰਦਾਰ ਜੀ ਨੂੰ ਅਟੈਕ ਆਇਆ ਤਾਂ ਵੀ ਸਰਦਾਰ ਜੀ ਵਾਈਗੁਰ ਜੀ ਦਾ ਖਾਲਸਾ ਵਾਈਗੁਰ ਜੀ ਕੀ ਫਤਿਹ ਬਾਪੂ ਜੀ ਇਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ ਇੱਥੇ ਗੁਰਦੁਆਰਾ ਸਾਹਿਬ ਹੂੰ ਬੋਲਿਆ ਨਹੀਂ ਜਾਂਦਾ ਹਾਂ ਬੋਲਿਆ ਨਹੀਂ ਜਾਂਦਾ ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ ਤੇ ਉਹਦੇ ਵਿੱਚ ਥੱਗੇ ਹੋ ਗਏ ਸੀ ਨਾ ਜਿਹੜੇ ਚ ਖੂਨ ਜੰਮ ਜਾਂਦਾ ਮਤਲਬ ਆਕਸੀਜਨ ਨਹੀਂ ਮਿਲਦੀ ਤੇ ਫਿਰ ਡਾਕਟਰ ਦੀ ਥਾਂ ਤੇ ਤੁਸੀਂ ਇੱਥੇ ਆ ਗਏ ਅਸੀਂ ਬੰਦੇ ਮਹਾਰਾ ਜੀ ਨੂੰ ਪਹਿਲਾਂ ਡਾਕਟਰ ਕੋਲੇ ਗਏ ਸੀ ਡਾਕਟਰ ਕੋਲ ਗਏ ਦਵਾਈ ਚੱਲੂਗਾ ਉਹ ਜ਼ਿੰਦਗੀ ਭਰ ਚੱਲਣੀ ਦਵਾਈ ਹਾਂਜੀ ਹਾਂਜੀ ਇੱਥੇ ਆ ਕੇ ਫਰਕ ਪਿਆ ਫਿਰ ਹਾਂ ਕਿੰਨੀ ਚਿਰਦਾ ਇੱਥੇ ਬਹੁਤ ਜ਼ਿਆਦਾ ਜਦੋਂ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ ਚਾਹੇ ਮੱਥਾ ਹੀ ਅਸੀਂ ਟੇਕ ਕੇ ਆਈਏ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੱਥੇ ਆ ਰਹੇ ਹੋ ਹਾਂਜੀ ਹਾਂਜੀ ਚਾਹੇ ਮੀਂਹ ਪੈਂਦਾ ਹੋਵੇ ਗਰਮੀ ਹੋਵੇ ਮੱਥੀ ਹੋਵੇ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੁੰਦੀ ਹੈ ਪੂਰੀ ਹਾਂਜੀ ਹਾਂਜੀ ਬਿਲਕੁਲ ਹੁੰਦੀ ਕੁਝ ਇੱਥੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਬੁੱਧਵਾਰ ਹੈ ਕਹਿੰ ਸੰਗਤ ਇੰਨੀ ਗਰਮੀ ਆ ਇੰਨੀ ਧੁੱਪ ਆ ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਆ ਕੀ ਮੰਨਤਾ ਇੱਥੋਂ ਦੀ ਮੰਨਤਾ ਕੋਈ ਖਾਸ ਨਹੀਂ ਹੈਗੀ ਮੰਨਤਾ ਇਹ ਮਨ ਦੀ ਸ਼ਰਧਾ ਵਾ ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਓਥੇ ਬਾਬੇ ਦੇ ਬਾਰੇ ਨਿਹਰੇ ਹੋ ਜਾਂਦੇ ਆ ਤੁਸੀਂ ਵੀ ਆਨੇ ਆ ਇੱਥੇ ਮੈਂ ਸਵੇਰ ਦੇ ਟਾਈਮ ਮੱਥਾ ਰੇਕ ਕੇ ਆਪਣੇ ਕੰਮ ਤੇ ਚਲਾ ਜਾਂਦਾ ਬਸ ਤੇ ਜਿਹੜੀ ਸੰਗਤ ਇੱਥੇ ਆਉਂਦੀ ਹੈ ਸੁਣਿਆ ਕਿ ਇੱਥੇ ਬੜਿਆਂ ਦੇ ਕਹਿੰਦੇ ਵੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ ਲੋਕਾਂ ਦੀਆਂ ਜਿਹੜੀਆਂ ਮੰਨਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜਿਹੜੇ ਮਨ ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ ਕਿਉਂ ਉੱਥੇ ਗੁਰੂ ਨਾਨਕ ਦੇਵ ਆਵਾਸਾ ਹੈਗਾ ਇੱਥੇ ਜਿਵੇਂ ਤੁਸੀਂ ਹੁਣ ਆਪ ਮੰਨਦੇ ਹੋਗੇ ਇੱਥੇ ਗੁਰੂ ਸਾਹਿਬ ਆਪ ਪ੍ਰਕਾਸ਼ਮਾਨ ਹੁੰਦੇ ਨੇ ਜੋ ਸੰਗਤ ਇੰਨੀ ਇੱਥੇ ਪਾਠ ਕਰਦੀ ਹੈ ਜੀ 24 ਘੰਟੇ ਗੁਰਦੁਆਰਾ ਖੁੱਲ੍ਹਾ ਹੁੰਦਾ ਜੀ ਕਿੰਨੀ ਸੰਗਤ ਜਿਹੜੀ ਆ ਕਿ ਕਿੰਨੀ ਕਿ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਆਂਦੀ ਹੈ ਮੇਖਲ ਪੂਰਾ ਲੁਧਿਆਣਾ 99% ਆਂਦਾ ਚਪਾਰੇ ਹੋਰ ਵੀ ਬੁੱਧਵਾਰ ਲੱਗਦੇ ਨੇ ਕਿਤੇ ਉੱਥੋਂ ਵੀ ਸੰਗਤ ਕੱਟ ਕੇ ਇੱਥੇ ਆਈ ਜੀ